ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਅੱਜ ਸ਼ਹੀਦੀ ਦਿਵਸ ਮੌਕੇ ਮਾਸਟਰ ਕਰਨੈਲ ਸਿੰਘ ਈਸੜੂ ਦੀ ਯਾਦ ਦੇ ਵਿੱਚ ਇੱਕ library ਦਾ ਉਦਘਾਟਨ ਕੀਤਾ ਗਿਆ। ਅਸੀਂ ਇਸ ਵਕਤ ਮੌਜੂਦ ਹਾਂ ਈਸੜੂ ਵਿਖੇ, ਜਿੱਥੇ ਕਿ ਇਹ library ਅਤਿ ਆਧੁਨਿਕ ਜਿਹੜੀ ਲੈਸ library ਹੈ। ਇੱਥੇ ਕਿਤਾਬਾਂ ਔਰ ਕੰਪਿਊਟਰ ਵਗੈਰਾ ਸਭ ਇੱਥੇ ਮੁਹੱਈਆ ਕੀਤੇ ਗਏ ਨੇ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਅੱਜ ਚੌਦਾਂ ਡਿਜੀਟਲ ਲਾਇਬ੍ਰੇਰੀਆਂ ਦਾ ਜਿਹੜਾ ਉਦਘਾਟਨ ਕੀਤਾ ਗਿਆ ਔਰ ਇਹ ਸਾਰੀਆਂ ਲਾਇਬ੍ਰੇਰੀਆਂ ਪੇਂਡੂ ਖੇਤਰਾਂ ਦੇ ਵਿੱਚ ਬਣਾਈਆਂ ਗਈਆਂ ਨੇ। ਪੰਜਾਬ ਸਰਕਾਰ ਵੱਲੋਂ ਹੁਣ ਤੱਕ ਜਿਹੜੀ ਹੈ ਲਗਭਗ ਢਾਈ ਸੌ ਦੇ ਕਰੀਬ ਲਾਇਬ੍ਰੇਰੀਆਂ ਤਿਆਰ ਕੀਤੀਆਂ ਜਾ ਚੁੱਕੀਆਂ ਨੇ। ਤੁਸੀਂ ਇਹ ਦੇਖ ਸਕਦੇ ਹੋ, ਤਸਵੀਰਾਂ ਇਸ library ਦੀਆਂ ਨੇ, ਜਿੱਥੇ ਬੱਚੇ ਆਪਣੇ ਹਰ ਇੱਕ ਤਰੀਕੇ ਦੀ ਪੜ੍ਹਾਈ ਇੱਥੇ ਕਰ ਸਕਦੇ ਆ। ਕੰਪੀਟੀਸ਼ਨ ਐਗਜ਼ਾਮ ਹੋਣ, ਚਾਹੇ ਉਹਨਾਂ ਦੇ ਪੜ੍ਹਾਈ ਲਿਖਾਈ ਨਾਲ ਰਿਲੇਟਡ ਕਿਤਾਬਾਂ ਹੋਣ, ਉਹ ਵੀ ਇੱਥੇ ਰੱਖੀਆਂ ਗਈਆਂ ਨੇ। ਕਲਚਰ ਨਾਲ ਰਿਲੇਟਡ ਕਿਤਾਬਾਂ ਰੱਖੀਆਂ ਹੋਈਆਂ ਨੇ, ਕੰਪੀਟੀਸ਼ਨ ਨਾਲ ਰਿਲੇਟਡ ਵੀ ਕਿਤਾਬਾਂ ਰੱਖੀਆਂ ਹੋਈਆਂ ਨੇ ਔਰ ਕੰਪਿਊਟਰ ਵੀ ਨਾਲ ਇੱਥੇ ਪ੍ਰੋਵਾਈਡ ਕੀਤਾ ਗਿਆ ਹੈ ਤਾਂ ਕਿ ਇੰਟਰਨੈਟ ਤੋਂ ਵੀ ਬੱਚੇ ਸਿੱਖਿਆ ਹਾਸਲ ਕਰ ਸਕਣ। ਔਰ ਪੰਜਾਬ ਸਰਕਾਰ ਦਾ ਇੱਕ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਕਿ ਬੱਚੇ ਮੋਬਾਈਲ ਤੋਂ ਦੂਰ ਹੁੰਦੇ ਨੇ ਤੇ ਕਿਤਾਬਾਂ ਨਾਲ ਜੁੜਦੇ ਨੇ। ਕੁਝ ਬੱਚੇ ਵੀ ਇੱਥੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਿਲਜੋਤ ਸਿੰਘ ਹੈ ਜੀ।
ਤੇ ਅੱਜ ਇਹ library ਦਾ ਉਦਘਾਟਨ ਕੀਤਾ ਗਿਆ, library ਕਿੱਦਾਂ ਦੀ ਲੱਗੀ?
ਬਹੁਤ ਵਧੀਆ ਲੱਗੀ।
ਤੇ ਮੁੱਖ ਮੰਤਰੀ ਸਾਹਿਬ ਆਏ ਸੀ?
ਹਾਂਜੀ।
ਕੀ ਕਹਿ ਕੇ ਗਏ?
ਇਹ ਇਹਨਾਂ ਨਾਲ ਗੱਲ ਹੋਈ, ਮੇਰੇ ਨਾਲ ਗੱਲ ਨਹੀਂ ਹੋਈ। ਅਸੀਂ ਉੱਧਰ ਬੈਠੇ ਸੀ।
ਤੇ ਬਾਕੀ ਉਹਦੇ ਕਿਤਾਬਾਂ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਹੋਈ ਤੁਹਾਨੂੰ?
ਸੀ ਹਾਂ ਜੀ, ਕਹਿੰਦੇ ਪੜ੍ਹਨਾ ਹੈ ਬਈ ਇਹਨਾਂ ਨੂੰ ਵੀ ਤਾਂ ਵਰਤੋਂ ਕਰਨੀ ਹੈ ਇਹਦੀ, ਨਾਲੇ ਹੋਰਾਂ ਨੂੰ ਵੀ ਕਹਿਣਾ।
ਤੇ ਤੁਸੀਂ ਕੀ ਪੜ੍ਹ ਰਹੇ ਹੋ?
ਮੈਂ ਉੱਥੇ ਮੈਂ ਜੀ ਮਹਾਰਾਜਾ ਰਣਜੀਤ ਸਿੰਘ ਬਾਰੇ ਪੜ੍ਹ ਰਿਹਾ ਸੀ।
ਸਿੱਖ ਇਤਿਹਾਸ।
ਹਾਂਜੀ, ਬਈ ਉਹਨਾਂ ਨੇ ਕਿੱਦਾਂ ਵੀ ਪੰਜਾਬ ਦੇ ਵਿੱਚ ਕੀ ਕੁਛ ਕੀਤਾ ਜੀ, ਮਤਲਬ ਅੰਗਰੇਜ਼ਾਂ ਨਾਲ ਕਿਵੇਂ ਲੜਾਈਆਂ ਲੜੀਆਂ ਜੀ।
ਤੇ ਕਿੰਨਾ ਕੁ ਫਾਇਦਾ ਤੁਹਾਨੂੰ ਲੱਗਦਾ ਇਸ library ਦਾ?
library ਦਾ ਬਹੁਤ ਫਾਇਦਾ ਜੀ, ਐਗਜ਼ਾਮ ਦੇ ਵਿੱਚ ਕੋਈ ਦੇਣਾ ਹੋਵੇ ਉਹਦੇ ਲਈ ਉਰੇ ਪੜ੍ਹ ਸਕਦੇ ਜੀ ਆਰਾਮ ਨਾਲ, ਸ਼ਾਂਤੀ ਦਾ ਮਾਹੌਲ ਹੈ ਜੀ। ਕੰਪਿਊਟਰ ਲੱਗੇ, ਕੋਈ ਸਰਚ ਕਰਨਾ ਜੀ, ਜੋ ਮਰਜ਼ੀ ਸਰਚ ਕਰ ਸਕਦੇ ਕੋਈ।
ਇੱਥੇ ਜਿਹੜੇ ਬੱਚਿਆਂ ਨੂੰ ਮਿਲ ਕੇ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਤੁਹਾਨੂੰ ਮਿਲੇ ਰਾਜੇ। ਅਹ ਕੀ ਨਾਮ ਹੈ ਤੁਹਾਡਾ?
ਕੁਲਜੀਤ ਸਿੰਘ ਜੀ।
ਤੇ ਕੀ ਪੜ੍ਹ ਰਹੇ ਹੋ ਤੁਸੀਂ?
ਅਸੀਂ ਸਿੱਖ ਇਤਿਹਾਸ ਬਾਰੇ ਪੜ੍ਹਦੇ ਸੀਗੇ ਜੀ।
ਤੇ ਮੁੱਖ ਮੰਤਰੀ ਸਾਹਿਬ ਆਏ ਸੀਗੇ ਤੇ ਕਿੱਦਾਂ ਉਹਨਾਂ ਨੇ ਕੀ ਗੱਲਬਾਤ ਕੀਤੀ?
ਉਹਨੇ ਪਹਿਲਾਂ ਸਾਡੇ ਸਟੱਡੀ ਬਾਰੇ ਪੁੱਛਿਆ, ਤੁਸੀਂ ਕੀ ਸਟੱਡੀ ਕਰਦੇ ਹੋ, ਕੀ ਪਲੇ ਕਰਦੇ ਹੋ, ਸਾਡੇ ਤੁਹਾਡੇ ਕੀ ਸ਼ੌਂਕ ਨੇ ਅੱਗੇ, ਅਤੇ ਉਹਨਾਂ ਸਾਡੇ ਸਾਨੂੰ ਦੱਸਿਆ ਵੀ ਅਸੀਂ ਵੀ ਮਤਲਬ ਕਿ ਸਟੱਡੀ ਕੀਤੀ ਆ, ਵੀ ਤੁਸੀਂ ਆਪਣੇ ਅੱਗੇ ਸਟੱਡੀ ਇੰਪਰੂਵ ਕਰੋ।
ਕੀ ਕਿੱਦਾਂ ਦਾ ਲੱਗਿਆ ਅੱਜ?
ਸਾਨੂੰ ਬਹੁਤ ਵਧੀਆ ਲੱਗੇ।
ਆਜ਼ਾਦੀ ਦੇ ਦਿਹਾੜੇ ਮੌਕੇ ਸ਼ਹੀਦਾਂ ਦੇ ਪਿੰਡ ਦੇ ਵਿੱਚ ਇਹ library ਖੋਲ੍ਹੀ ਗਈ ਹੈ, ਕਿੰਨਾ ਕੁ ਫਾਇਦਾ ਹੋਇਆ?
ਸਾਨੂੰ ਬ- ਸਾਨੂੰ ਵੀ ਅਤੇ ਸਾਡੇ ਨਾਲ ਦੇ ਪਿੰਡਾਂ ਨੂੰ ਵੀ ਬਹੁਤ ਫਾਇਦਾ ਹੋਊਗਾ। ਨਹੀਂ ਜੇ ਨਾਲ ਦੇ ਪਿੰਡ ਆ ਕੇ ਇੱਥੇ ਸਟੱਡੀ ਕਰਨਗੇ, ਕੋਈ ਪ੍ਰੋਬਲਮ ਹੋਊਗੀ ਅਤੇ ਕਾਫੀ ਬੁੱਕਸ ਨੇ ਜਨਰਲ ਨੌਲੇਜ ਦੀਆਂ ਵੀ, ਉਹ ਪੜ੍ਹਨਗੇ।
ਤੇ ਤੁਸੀਂ ਬੱਚੇ ਉਰੇ ਮੌਜੂਦ ਸੀ ਜਦੋਂ ਮੁੱਖ ਮੰਤਰੀ ਸਾਹਿਬ ਆਏ ਸੀ, ਤੇ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਜਿਹੜੀ ਇਹ library ਮਿਲੀ ਹੈ, ਕਿੰਨਾ ਕੁ ਫਾਇਦਾ ਹੋਇਆ?
ਬਹੁਤ ਫਾਇਦਾ ਇਹਦੇ ਨਾਲ, ਸਾਡੀ ਨੌਲੇਜ ਆ ਜਿਹੜੀ ਇਨਕਰੀਜ਼ ਹੋਊਗੀ ਅਤੇ ਸਾਨੂੰ ਜਿਵੇਂ ਕਿ ਐਗਜ਼ਾਮਸ ਅੱਗੇ ਆ, ਉਹਦੇ ਲਈ ਅਸੀਂ ਹੈ ਨਾ ਪ੍ਰੀਪਰੇਸ਼ਨ ਕਰ ਸਕਦੇ ਹਾਂ।
ਤੇ ਹੁਣ ਤੁਸੀਂ ਕਿਹੜੇ ਸਟੈਂਡਰਡ ਪੜ੍ਹਦੇ ਹੋ?
ਮੈਂ ਪਲੱਸ ਟੂ ਕਮਰਸ।
ਜਿਹੜੀ ਇਹ ਬੁੱਕਸ ਉਰੇ ਪਈਆਂ ਨੇ, ਉਹਨਾਂ ਕਿੰਨਾ ਕੁ ਫਾਇਦਾ ਹੋਇਆ?
ਬਹੁਤ ਫਾਇਦਾ ਹੋਊਗਾ ਜੀ ਉਹਦੇ ਲਈ, ਅੱਗੇ ਅਸੀਂ ਕਿਵੇਂ ਕਰ ਸਕਦੇ ਹਾਂ। ਹਾਂਜੀ।
ਜਿੱਦਾਂ ਅੱਜ ਚੌਦਾਂ ਪਿੰਡਾਂ ਦੀ ਰੂਰਲ ਲਾਇਬ੍ਰੇਰੀਜ਼ ਅੱਜ ਉਦਘਾਟਨ ਕੀਤਾ ਗਿਆ, ਹੋਰ ਵੀ ਕਹਿੰਦੇ ਖੋਲ੍ਹਣੀਆਂ ਨੇ, ਤੇ ਕਿਹੋ ਜਿਹਾ ਉਪਰਾਲਾ ਲੱਗਦਾ?
ਬਹੁਤ ਵਧੀਆ ਉਪਰਾਲਾ ਲੱਗਿਆ ਜੀ ਉਹ, ਜਿਹਦੇ ਨਾਲ ਜਿਹੜੀ ਹੈ ਨਾ ਐਜੂਕੇਸ਼ਨ ਆ ਉਹ ਜ਼ਿਆਦਾ ਇਨਕਰੀਜ਼ ਹੋਊਗੀ ਅਤੇ ਹੈ ਨਾ ਜਿਹੜੇ ਜਿਹੜੇ ਹੈ ਨਾ ਜਦ ਸਕੂਲ ਤੋਂ ਆ ਕੇ ਆਪਾਂ ਫੋਨ ਦੇਖਦੇ, ਉਹਦੀ ਜਗ੍ਹਾ ਅਸੀਂ ਆਪਾਂ ਹੁਣ ਆਪਣਾ ਉਹ ਕਰ ਸਕਦੇ ਹਾਂ, library ਦੇ ਵਿੱਚ ਆ ਕੇ ਬੁੱਕਸ ਰੀਡਿੰਗ ਕਰ ਸਕਦੇ ਹਾਂ ਅਤੇ ਨੌਲੇਜ ਆਪਣੀ ਇਨਕਰੀਜ਼ ਕਰ ਸਕਦੇ ਹਾਂ।
ਉਹਦੇ ਕੰਪਿਊਟਰ ਵੀ ਹੈ?
ਹਾਂਜੀ, ਉਰੇ ਹੈ ਨਾ ਉਹ ਵੀ ਨੇ ਟੈਕਸਟ, ਉਹਦੇ ਨਾਲ ਅਸੀਂ ਇੰਟਰਨੈਟ 'ਤੇ ਜਿਵੇਂ ਕਿ ਉਹ ਨਾ ਅੱਗੇ ਆਪਾਂ ਬੀ ਕੌਮ ਜੋਬਸ ਬਾਰੇ ਕਿਵੇਂ ਨਾ ਕਰ ਸਕਦੇ।
ਤੇ ਬੱਚਿਆਂ ਨੇ ਦੱਸਿਆ ਵੀ ਕਿੰਨਾ ਕੁ ਇੱਥੇ ਫਾਇਦਾ ਹੋ ਸਕਦਾ, ਤੇ ਇੱਥੇ ਬੀਡੀਪੀਓ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬੀਡੀਪੀਓ ਸਾਹਿਬ, ਕਿੰਨਾ ਕੁ ਫਾਇਦਾ ਇਸ library ਦਾ ਤੁਹਾਨੂੰ ਲੱਗਦਾ ਉਰੇ?
ਦੇਖੋ ਜੀ, ਇਹ library ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਰੇ ਪੰਜਾਬ ਵਿੱਚ ਵੱਡੀ ਗਿਣਤੀ ਵਿੱਚ ਪਿੰਡਾਂ ਵਿੱਚ library ਬਣਾਉਣ ਦਾ ਇੱਕ ਸ਼ੁਰੂਆਤ ਕੀਤੀ ਗਈ ਹੈ, ਜਿਹਦੀ ਸ਼ੁਰੂਆਤ ਸੰਗਰੂਰ ਜ਼ਿਲ੍ਹੇ ਤੋਂ ਹੋਈ ਸੀ। ਉਸ ਤੋਂ ਬਾਅਦ ਦੂਸਰੇ ਨੰਬਰ ਤੇ ਸ਼ਾਇਦ ਅਸੀਂ ਲੁਧਿਆਣੇ ਜ਼ਿਲ੍ਹੇ ਵਾਲਿਆਂ ਨੇ ਇੰਨੀ ਵੱਡੀ ਗਿਣਤੀ ਵਿੱਚ ਛਿਆਲੀ ਲਾਇਬ੍ਰੇਰੀਜ਼ ਲੁਧਿਆਣੇ ਜ਼ਿਲ੍ਹੇ ਸ਼ੁਰੂ ਹੋਈਆਂ ਨੇ, ਜਿਨ੍ਹਾਂ ਵਿੱਚੋਂ ਚੌਦਾਂ ਅੱਜ ਦੀ ਡੇਟ ਵਿੱਚ ਕੰਪਲੀਟ ਹੋ ਗਈਆਂ ਨੇ। ਇਹ ਲਾਇਬ੍ਰੇਰੀਆਂ ਵਿੱਚ ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਪਿੰਡਾਂ ਵਿੱਚ ਜਿੱਥੇ ਬੱਚੇ ਤੇ ਲੋਕ ਜਿਹੜੇ ਨੇ ਉਹ ਸਿੱਖਿਆ ਤੋਂ ਪਾਸੇ ਹਟਦੇ ਜਾ ਰਹੇ ਨੇ, ਉਹਨਾਂ ਨੂੰ ਸਿੱਖਿਆ ਨਾਲ ਜੋੜੀਏ ਤੇ ਵੱਧ ਤੋਂ ਵੱਧ ਜਿਹੜੇ ਬੱਚੇ ਨੇ ਇਹਨਾਂ 'ਚ ਪੜ੍ਹਨ ਦੀ ਆਦਤ ਪਾ ਕੇ, ਕੰਪੀਟੀਸ਼ਨ ਦੀ ਆਦਤ ਪਾ ਕੇ ਤੇ ਅਸੀਂ ਜਿਹੜਾ ਇਹਨਾਂ ਨੂੰ ਜ਼ਿੰਦਗੀ 'ਚ ਕਾਮਯਾਬ ਬਣਾਈਏ।
ਤੇ ਕਿਹੜੀ ਕਿਹੜੀ ਫੈਸਿਲਿਟੀਜ਼ ਇਸ library ਦੇ ਵਿੱਚ ਹੈਗੀ ਹੈ?
ਇਹ ਬਿਲਕੁਲ ਅਤੀ ਆਧੁਨਿਕ ਹਾਈ ਟੈਕ library ਆ ਜੀ। ਇਹਦੇ ਵਿੱਚ ਅਸੀਂ ਸਾਰੀ ਤਰ੍ਹਾਂ ਦੀ ਫੈਸਿਲਿਟੀਆਂ ਜਿਹੜੀਆਂ ਦਿੱਤੀਆਂ ਨੇ, ਬੁੱਕਸ ਦੇ ਨਾਲ ਨਾਲ ਕੰਪਿਊਟਰ, ਇੰਟਰਨੈਟ, ਬੱਚੇ ਕੁਝ ਵੀ ਸਰਚ ਕਰ ਸਕਦੇ ਨੇ। ਆਪਾਂ ਨੂੰ ਪਤਾ ਹੈ ਕਿ ਜਦੋਂ ਇੰਟਰਨੈਟ ਚੱਲ ਪਿਆ ਤੇ ਦੁਨੀਆ ਦੀ ਕੋਈ ਵੀ ਚੀਜ਼ ਉਹਦੇ ਤੇ ਦੇਖੀ ਜਾ ਸਕਦੀ। ਸੋ ਸਾਰੀ ਤਰ੍ਹਾਂ ਦੀਆਂ ਇਹ ਹਾਈ ਟੈਕ library ਹੈ, ਫੁੱਲੀ ਫੁੱਲੀ ਏਸੀ ਆ, ਸੋਲਰ ਪੈਨਲ ਲਾ ਕੇ ਅਸੀਂ ਇਹਨੂੰ ਬਿਜਲੀ ਤੋਂ ਵੀ ਪਿੰਡ ਤੇ ਬੋਝ ਘੱਟ ਬਣਾਇਆ। ਸੋ ਇਹ ਇਹਦੇ ਵਿੱਚ ਅਸੀਂ ਹਰ ਤਰ੍ਹਾਂ ਦੀ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਤਾਂ ਕਿ ਬੱਚੇ ਵੱਧ ਤੋਂ ਵੱਧ ਲਾਭ ਉਠਾ ਸਕਣ।
ਤਾਂ ਅਸੀਂ ਗੱਲਬਾਤ ਕੀਤੀ ਇਸ ਪਿੰਡ ਦੇ ਜਿਹੜੇ ਬੱਚੇ ਸੀ ਉਹਨਾਂ ਨਾਲ ਤੇ ਅਫਸਰਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਅਤਿ ਆਧੁਨਿਕ ਸਹੂਲਤਾਂ ਨਾਲ ਲੈਸ library ਹੈ, ਏਸੀ ਇੱਥੇ ਲੱਗਿਆ ਹੋਇਆ, ਵਾਸ਼ਰੂਮ ਤੱਕ ਦੀ ਜਿਹੜੀ ਫੈਸਿਲਿਟੀਜ਼ ਹੈ ਬੱਚਿਆਂ ਵਾਸਤੇ ਉਹ ਵੀ ਮੁਹੱਈਆ ਕਰਾਈ ਗਈ ਹੈ ਤੇ ਸੋਲਰ ਪੈਨਲ ਨਾਲ ਇਸ ਨੂੰ ਬਿਜਲੀ ਵਾਸਤੇ ਵੀ ਸੋਲਰ ਪੈਨਲ ਲਗਾਏ ਗਏ ਨੇ। ਤੇ ਜ਼ਰੂਰਤ ਹੈ ਬਾਕੀ ਸਟੇਟਾਂ ਨੂੰ ਵੀ ਇਸ ਵੱਲ ਧਿਆਨ ਦੇਣ ਦੀ ਤਾਂ ਕਿ ਜਿਹੜੇ ਬੱਚੇ ਹੈ ਉਹਨਾਂ ਵਾਸਤੇ ਸਿੱਖਿਆ ਦਾ ਮਿਆਰ ਜਿਹੜਾ ਹੈ ਉਹ ਉੱਚਾ ਹੋ ਸਕੇ। ਗੁਰਦੀਪ ਸਿੰਘ, Punjab Tak, ਈਸੜੂ।